ਕਿਸੇ ਕੁੜੀ ਦਾ ਕੋਈ ਵੀ ਰਿਸ਼ਤਾ ਕਰਦਾ ਤਾਂ ਉਹ ਪਹਿਲਾਂ ਸ਼ਰਤ ਵੀ ਰੱਖਦਾ ਵੀ ਮੇਰੀ ਕੁੜੀ ਗੋਹਾ ਕੂੜਾ ਨਹੀਂ ਕਰੂਗੀ। ਬਲਕਿ ਗੋਹਾ ਕੂੜਾ ਇੰਨਾ ਕੁ ਜ਼ਿਆਦਾ ਬੋਝ ਬਣਾ ਲਿਆ ਲੋਕਾਂ ਨੇ, ਬਾਹਰ ਜਾ ਕੇ ਦਿਹਾੜੀ ਕਰਨੀ ਬਹੁਤ ਚੰਗੀ ਸਮਝਦੇ ਨੇ। ਇੱਕ ਪਿੱਛੇ ਜੇ ਵੀਡੀਓ ਵਾਇਰਲ ਹੋਈ ਆ, ਕੁੜੀਆਂ ਸੀਮੈਂਟ ਦੀ ਦਿਹਾੜੀ ਕਰ ਰਹੀਆਂ ਨੇ। ਕੀ ਯਾਰ, ਬਾਹਰ ਜਾ ਕੇ ਆਪਾਂ ਦਿਹਾੜੀ ਕਰਨੀ ਪਸੰਦ ਕਰਦੇ ਆਂ, ਆਪਦੇ ਕੰਮ ਨੂੰ ਆਪਾਂ ਬੋਝ ਸਮਝਦੇ ਆਂ। ਬਲਕਿ ਇਹ ਜੱਟਾਂ ਦਾ ਬਹੁਤ ਵੱਡਾ ਸਾਈਡ ਬਿਜ਼ਨਸ ਹੈ।
ਜੀ।
ਖੇਤੀ ਦੇ ਨਾਲ ਨਾਲ ਬਹੁਤ ਵੱਡਾ ਸਾਈਡ ਬਿਜ਼ਨਸ ਹੈ ਇਹ। ਇਹਦੇ ਨਾਲ ਆਪਾਂ ਆਮਦਨ ਵੀ ਕਰ ਸਕਦੇ ਹਾਂ। ਕੋਈ ਜ਼ਰੂਰੀ ਆਪਣਾ ਸਰੀਰ ਤਾਂ ਇਹਨੇ ਬਚਾਏ ਰੱਖਿਆ, ਟੱਬਰਾਂ ਦੇ ਟੱਬਰ ਪਾਲ ਰੱਖੇ ਨੇ ਬਾਈ ਜੀ। ਹੁਣ ਮੈਂ ਕੱਲਾ ਘਰ 40 ਘਰਾਂ ਦੇ ਦੁੱਧ ਪਾਉਣਾ ਕਿੰਨੇ ਘਰ ਮੇਰੇ ਤੋਂ ਦੁੱਧ ਲੈ ਰਹੇ ਨੇ।
ਜੀ।
ਹਰ ਇੱਕ ਬੰਦਾ ਇਹਨੂੰ ਮਹਿੰਗਾ ਸਮਝਦਾ ਹੈ। ਡੰਗਰ ਕੋਈ ਵੀ ਇੱਕ ਡੰਗਰ ਰੱਖੂਗਾ, ਕਹੂਗਾ ਇਹ ਮਹਿੰਗਾ ਹੈ। ਇੱਕ ਨੂੰ ਇਹ ਮਹਿੰਗਾ ਗਿਣੀ ਜਾਂਦਾ। ਇੱਕ ਦੀ ਉਹ ਘਰੇ ਪੀਣ ਵਾਲਾ ਤਾਂ ਜੋੜਦੀ ਨਹੀਂ ਵੀ ਮੇਰਾ ਘਰੇ ਵੀ ਲੱਗ ਰਿਹਾ ਜਿਹੜਾ, ਉਹ ਖਲ ਖਲ ਜੋੜੀ ਜਾਂਦਾ ਕਾਪੀ ਤੇ ਵੀ ਖਲ ਮਹਿੰਗੀ ਹੈ, ਖਲ ਮਹਿੰਗੀ ਹੈ।
ਹਾਂ,
ਘਰੇ ਪੀਣ ਵਾਲਾ ਦੁੱਧ ਹੀ ਨਹੀਂ ਜੋੜਦਾ।